ਇਹ ਤਾਂ ਪੁਲਿਸ ਕਹਿੰਦੀ ਹੈ ਨਜਾਇਜ਼ ਹਥਿਆਰ ਲਿਆਇਆ ਇਹਦਾ ਮਤਲਬ ਰੁਧਿਆਣੇ ਚ ਨਜਾਇਜ਼ ਹਥਿਆਰ ਵੀ बिकਦਾ ਹੈ ਲਾਓ ਐਂਡ ਆਰਡਰ ਦੀ ਸਥਿਤੀ ਕੀ ਹੈ ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ ਐਮਐਲਏ ਦੇ ਖਿਲਾਫ ਬੋਲਦਾ ਸੀ ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ 22 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ ਇਹਨੂੰ ਨਹੱਤਾ ਕਰ ਦਿਆ ਗਿਆ ਤੇ ਇਹਦੇ ਦੇ ਪਰਚੇ ਵੀ ਹੋਏ ਅੱਜ ਉਸ ਦਾ ਕਤਲ ਹੋ ਗਿਆ ਹੈ ਕੱਲ ਜੀ ਖੜੇ ਹੈ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਓਗੇ ਤੋਂ ਮੈਨੂੰ ਖਤਰਾ ਹੈ ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਭ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮਐਲਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਸੋ ਅੱਜ ਅਸੀਂ ਮੰਗ ਕਰਦੇ ਹਾਂ ਇਹ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਝਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਲਾਂ ਬੰਦੇ ਨੂੰ ਲਾਂਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ ਫੇਰ ਉਹਨੂੰ ਧਮਕੀ ਦਿੰਦੀ ਹੈ ਕਿ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋ ਗੋਲੀਆਂ ਚੱਲਦੀਆਂ ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ ਕਾਂ ਤੇ ਰੱਖ ਕੇ ਇਨਸਾਫ ਦੀ ਉਮੀਦ ਕਰਦੇ ਰਹਾਂਗੇ ਅਸੀਂ ਜੇ ਕਿਤੇ ਜੇ ਆਪਾਂ ਅੱਜ ਗੱਲ ਮੂਸੇ ਵਾਲੇ ਦੀ ਕਰਦੇ ਆਂ ਜਦੋਂ ਮੂਸੇ ਵਾਲ ਦਾ ਕਤਲ ਹੋਇਆ ਤਾਂ ਉਸ ਵੇਲੇ ਇਹ ਗੱਲ ਇਹ ਆਵਾਜ਼ ਉੱਠੀ ਸੀ ਕਿ ਬਲਤੇਜ ਪੰਨੂ ਜਿਹੜਾ ਮੀਡੀਆ ਸਲਾਹਕਾਰ ਆ ਭਵੰਤਮਾਨ ਦਾ ਉਹ ਬੰਦੇ ਨੇ ਉਹਦੀ ਸਿਕਿਉਰਿਟੀ ਵਾਲੀ ਖਬਰ ਲੀਕ ਕੀਤੀ ਸਿਕਿਉਰਿਟੀ ਘਟਾਈ ਗਈ ਤਾਂ ਉਸ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ ਕੀ ਸਾਡੇ ਲੋਕ ਉਦੋਂ ਸੜਕਾਂ ਤੇ ਆਏ ਕੀ ਸਾਡੇ ਲੋਕਾਂ ਨੇ ਉਦੋਂ ਇਹ ਸ਼ੰਗਾਰ ਸ਼ਰੰਭਿਆ ਗੱਲਾਂ ਚੱਲੀਆਂ ਪਰ ਹੌਲੀ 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 ਭੋਗ ਤੋਂ ਬਾਅਦ ਗੱਲ ਹੋਰ ਤੇ ਅੱਜ ਉਹ ਗੱਲ ਬਹੁਤ ਪਿੱਛੇ ਚਲੀ ਗਈ ਐ ਅੱਜ ਵੀ ਉਹਦਾ ਪਿਓ ਜਾਂ ਅੱਜ ਉਹਦਾ ਪਰਿਵਾਰ ਜਾਂ ਅੱਜ ਉਹਦੇ ਚਾਹਣ ਵਾਲੇ ਅਨਸਾਫ਼ ਦੀ ਉਡੀਕ ਕਰਦੇ ਆ ਪਰ ਸਾਫ਼ ਨਹੀਂ ਮਿਲਿਆ ਕਿਉਂਕਿ ਅਸੀਂ ਮਸਲੇ ਦੀ ਜੜ ਤੱਕ ਨਹੀਂ ਜਾਣਾ ਅੱਜ ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਬੰਦੇ ਆਏ ਆ ਆਉਣਾ ਬਣਦਾ ਦੁੱਖ ਦੀ ਘੜੀ ਆ ਇੱਥੇ ਅਸੇ ਹੋਰ ਦੀ ਸਰਕਾਰ ਹੁੰਦੀ ਤਾਂ ਸਭ ਤੋਂ ਪਹਿਲਾਂ ਬੌਕਰ ਵਾਲੇ ਦਾ ਭਵੰਤਮਾਨ ਉਹਰੇ ਸੋਡੇ ਵਿੱਚ ਬੈਠਾ ਹੋਣਾ ਸੀ। ਇਹੀ ਸਾਡਾ ਦੁਖਾਂਤ ਆ ਕਿ ਜਦੋਂ ਨੌਜਵਾਨ ਮਰਦੇ ਆ ਉਦੋਂ ਇੱਥੇ ਸਿਆਸੀ ਰੋਟੀਆਂ ਸੇਕੀਆਂ ਜਾਂਦੀਆਂ। ਉਹ ਕੰਗਾ ਨੂੰ ਮੇਰੀ ਗੱਲ ਦਾ ਗੁੱਸਾ ਲੱਗੂਗਾ। ਪਰ ਅਸੀਂ ਵੀ ਇਹ ਜੀ ਹੋਏ ਖੜੇ ਆ। ਅਸੀਂ ਜਦੋਂ ਇੱਕ ਸਵਾ ਠੰਡਾ ਨਹੀਂ ਹੁੰਦਾ ਤੇ ਅਗਲੇ ਹਿੱਸੇ ਵੇ ਦੀ ਡੀ ਕਰਨ ਲੱਗ ਜਾਨੇ ਆ ਆ ਵੀ ਤੁਸੀਂ ਦੇਖ ਲਓ ਮੇਰੀ ਗੱਲ ਚੇਤੇ ਰੱਖਿਓ ਰਾ ਸਾਰਾ ਪਿੰਡ ਤਹਾ ਮਾਰਦਾ ਸੀ ਸਾਰਾ ਇਲਾਕਾ ਜ਼ਿਲ੍ਹਾ ਬਰਨਾਲਾ ਆਲੇ-ਦਾਲੇ ਸਾਡੇ ਨਾਲ ਵੀ ਕਈ ਸਾਲਾਂ ਤੋਂ ਜੁੜਿਆ ਹੋਇਆ ਏ ਸੁਖਵਿੰਦਰ ਇੱਕ ਚੰਗਾ ਇਨਸਾਨ ਪਹਿਲਾ ਬੰਦਾ ਪੂਰੇ ਪੰਜਾਬ ਵਿੱਚ ਮੈਂ ਦੇਖਿਆ ਸਰਪੰਚ ਜਦੋਂ ਬਣਦੇ ਆ ਬਹੁਤੇ ਸਰਪੰਚ ਤਾਂ ਪੈਸੇ ਇਕੱਠੇ ਕਰਨ ਲਈ ਵੀ ਗ੍ਰਾਂਟਾਂ ਗਰੂਟਾਂ ਖਾ ਲਾਂਗੇ ਪਹਿਲਾ ਬੰਦਾ ਸੀ ਜਿਹੜੇ ਬੰਦੇ ਨੇ ਆਪਦੀ ਜ਼ਮੀਨ ਵੇਚ ਕੇ ਪਿੰਡ ਤੇ ਲਾਇਆ ਮੈਂ ਇੱਥੇ ਹੋਗੇ ਤਿੰਨ ਚਾਰ ਸਾਲ ਸੋਡੇ ਪਿੰਡ ਆਇਆ ਸੀ ਤਾਂ ਪੰਚਾਇਤ ਘਰ ਬਣਿਆ ਹੋਇਆ ਸ਼ਾਇਦ ਉਹ ਉਸ ਇਨਸਾਨ ਨੇ ਉਹਦੀ ਜੇਬ ਚੋਂ ਪੈਸੇ ਖਰਚ ਕੇ ਪੰਚਾਇਤ ਘਰ ਬਣਾਇਆ ਇਸੇ ਕਰਕੇ ਅੱਜ ਉਸ ਇਨਸਾਨ ਲਈ ਇਸ ਪਿੰਡ ਦੇ ਜਿੰਨੇ ਮਜ਼ਦੂਰ ਭਰਾ ਨੇ ਕਿਸਾਨ ਨੇ ਜਾਂ ਹੋਰ ਬਾਕੀ ਲੋਕ ਨੇ ਸਾਰੇ ਉਹਦੀ ਹਮਦਰਦੀ ਚ ਦੁੱਖ ਦੀ ਘੜੀ ਚ ਪਹੁੰਚੇ ਆ ਪਰ ਅਸੀਂ ਮੈਂ ਕਹਿੰਦਾ ਭੋਗ ਤੋਂ ਬਾਅਦ ਗੱਲ ਹੋਰ ਮਹੀਨੇ ਬਾਅਦ ਗੱਲ ਭੁੱਲ ਭੁਲਾ ਜਾਣੀ ਆ ਸਾਡੇ ਲੋਕਾਂ ਨੇ ਆ ਤੁਹਾਡੇ ਸਾਹਮਣੇ ਹੁਸ਼ਿਆਰਪੁਰ ਚ ਘਟਨਾ ਵਾਪਰੀ 5 ਸਾਲ ਦਾ ਬੱਚਾ ਦਰਿੰਦਗੀ ਨਾਲ ਮੌਤ ਦੇ ਘਾਟਦਾਰ ਦਿੱਤਾ ਗਿਆ ਲੋਕ ਭੁੱਲ ਗਏ ਮੂਸੇ ਵਾਲੇ ਨੂੰ ਭੁੱਲ ਗਏ ਆ ਪਰਸੋਂ ਇੱਕ ਜਸਪਾਲ ਬਾਂਗਰਾਂ ਦੇ ਕੋਲੇ ਲੁਧਿਆਣੇ ਦੇ ਵਿੱਚ ਇੱਕ ਨੌਜਵਾਨ ਨੂੰ ਨਹਿਰ ਸਿੱਟ ਕੇ ਉਤੋਂ ਇੱਟਾਂ ਮਾਰ ਕੇ ਵਿੱਚੀ ਮਾਰ ਕੇ ਖਪਾਤਾ ਕੱਲ ਚੱਕ ਕੇ ਪਰਿਵਾਰ ਨੇ লাশ ਲੈ ਕੇ ਪਤਾ ਨਹੀਂ ਕੀ ਸਮਝੌਤਾ ਕੀਤਾ ਤੇ ਸਿਸਕਾਰ ਕਰਤਾ ਲੋਕ ਉਹਨੂੰ ਹੀ ਭੁੱਲ ਜਾਣਗੇ ਕਿੰਨਾ ਚਿਰ ਐ ਡਿੱਕੋਂਗੇ ਕਿੰਨਾ ਚਿਰ ਅੱਗ ਨੂੰ ਆਪਦੇ ਘਰ ਤੱਕ ਆਉਣ ਦੀ ਡੀਕ ਕਰਾਂਗੇ ਵੀ ਸਾਡੇ ਘਰ ਤੱਕ ਇਹ ਅੱਗ ਆਉਣੀ ਹੈ ਜਿਹੜੀ ਅੱਗ ਅਜ ਪੰਜਾਬ ਚ ਲੱਗੀ ਹੋਈ ਹੈ ਵੱਖ-ਵੱਖ ਰੂਪਾਂ ਦੇ ਬੱਚਾ ਚਾਹੇ ਉਹ ਗੋਲੀਬਾਰੀ ਸਾਡੇ ਨੌਜਵਾਨ ਮਰਨ ਚਾਹੇ ਚਿੱਟੇ ਨਾਲ ਮਰਨ ਚਾਹੇ ਆਪ ਪੰਜਾਬ ਪੁਲਿਸ ਝੂਠੇ ਪੁਲਿਸ ਮੁਕਾਬਲਿਆਂ 'ਚ ਬੰਦੇ ਮਾਰ ਰਹੀ ਆ ਕਿੰਨੇ ਮੁੰਡੇ ਪਿਛਲੇ ਢਾਈ ਤਿੰਨ ਸਾਲਾਂ ਜਨੇ ਮਾਰ ਕੇ ਖਪਾਤੇ ਗੈਂਗਸਟਰ ਕਹਿ ਕੇ ਗੋਲੀ ਮਾਰ ਦਿੰਦੇ ਆ ਇੱਕੋ ਹੀ ਬਹਾਨਾ ਹੁੰਦਾ ਕਿ ਅਸੀਂ ਜੀ ਅਸਲੇ ਦੀ ਬਰਾਮਦੀ ਕਰਾਉਣ ਗਏ ਇਹਨੇ ਕਲਡ ਕਸਲਾ ਚਲਾਤਾ ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ ਆ ਮੁੰਡਾ ਮਾਰਿਆ ਇੱਥੇ ਪਟਿਆਲੇ ਕੋਲੇ ਜਿਹੜੇ ਮੁੰਡੇ ਨੇ ਇੱਕ ਬੱਚਾ ਚੱਕ ਲਿਆ ਸੀਗਾ ਬੱਚਾ ਬਰਾਮਦ ਕਰਾ ਲਿਆ ਪੁਲਿਸ ਨੇ ਬਰਾਮਦ ਕਰਾਉਣ ਤੋਂ ਬਾਅਦ ਉਹ ਮੁੰਡਾ ਫੜ ਲਿਆ ਫੜ ਕੇ ਮੁੱਦਾ ਪਾ ਕੇ ਉਹਦੀ ਪਿੱਠ 'ਚ ਗੋਲੀਆਂ ਮਾਰ ਕੇ ਮਾਰਤਾ ਕੀ ਅਸੀਂ ਉਦੋਂ ਇਕੱਠੇ ਹੋਏ ਅੱਜ ਵੀ ਆ ਇਕੱਠ ਅੱਜ ਹੋਰ ਆ ਕੱਲ ਨੂੰ ਹੋਰ ਆ ਪਰਸੋਂ ਹੋਰ ਆ ਚੌਥੇ ਹੋਰ ਆ ਫਿਰ ਭੁੱਲ ਕੇ ਆਪੋ ਆਪਣੇ ਕੰਮਾਂ ਨੂੰ ਆਪਾਂ ਤੁਰ ਜਾਣਾ ਐ ਨਹੀਂ ਕੰਮ ਚੱਲਣਾ ਜਿਵੇਂ ਆਪਾਂ ਇਸ ਤਰੀਕੇ ਨਾਲ ਬੈਠੇ ਆ ਜਿੰਨਾ ਚਿਰ ਇਹ ਮਸਲੇ ਦੇ ਹੱਲ ਨਹੀਂ ਹੁੰਦਾ ਜੜ ਤੱਕ ਨਹੀਂ ਗਾਹਣੀ ਜਾਂਦੀ ਜਿਹੜਾ ਬੰਦਾ 2400 ਰੁਪਿਆ ਚਿੱਟਾ ਖਰੀਦਣ ਲਈ ਲੋਕਾਂ ਤੋਂ ਮੰਗਦਾ ਹੈ ਮਹਾਰਾਜ ਪਿੰਡੂ ਦੀ ਰਿਸ਼ਤੇਦਾਰੀ ਹੀ ਮੁੰਡੇ ਦੀ ਜਿਹਨੇ ਮਾਰਿਆ ਜਿੰਦਰ ਉਹਦਾ ਨਾ ਜਿਹੜੇ ਦਾ ਉਹਨੇ ਮੁੰਡੇ ਨੂੰ ਫੋਨ ਕੀਤਾ ਤੋਂ 5-7 ਦਿਨ ਪਹਿਲਾਂ ਬਾਈ ਮੈਨੂੰ ਪੈਸੇ ਦੇ ਦੇ 1000 ਰੁਪਿਆ ਜਾਂ 500 ਫਿਰ 400 ਰੁਪਿਆ ਉਹ ਤੋਂ ਲੈ ਕੇ ਚਿੱਟੇ ਖਾਤਰ ਜਿਹੜਾ ਬੰਦਾ ਦੋਸਤ 400 ਰੁਪਿਆ ਚਿੱਟੇ ਖਾਤਰ ਮੰਗ ਰਿਹਾ ਉਹਦੇ ਕੋਲ 50000 ਦਾ ਪਿਸਤੌਲ ਕਿੱਥੋਂ ਆਇਆ ਉਹਨੂੰ ਗਾਹਾਂ ਲੈ ਕੇ ਕੌਣ ਗਿਆ ਇਹਦੇ ਪਿੱਛੇ ਹੁਣ ਗੱਲ ਆਈ ਆ ਪਰਿਵਾਰ ਵੱਲੋਂ ਭੈਣ ਵੱਲੋਂ ਆਈ ਆ ਭਰਾ ਵੱਲੋਂ ਆਈ ਆ ਵੀ ਲਾਸ਼ ਸਿੰਘ ਉਗੋਕੇ ਦਾ ਅਸੀਂ ਨਾਂ ਲਿਖਾਉਣ ਦੀ ਕੋਸ਼ਿਸ਼ ਕੀਤੀ ਪਰ ਲਾਸ਼ ਸਿੰਘ ਉਗੋਕੇ ਦਾ ਨਾਂ ਪੁਲਿਸ ਟਾਲਮਟੋਲ ਕਰਦੀ ਆ ਲਿਖ ਨਹੀਂ ਰਹੀ ਵੀ ਨਹੀਂ ਤੁਹਾਡਾ ਕੇਸ ਕਮਜ਼ੋਰ ਹੋ ਜੀ ਜਿਵੇਂ ਕੱਲ ਆਸ ਲੈ ਕੇ ਚਾੱਕੇ ਵੀ ਪੋਸਟਮਾਰਟਮ ਨਾ ਕੀਤਾ ਤਾਂ ਜੀ ਤਾਂ ਐਫ ਆਈ ਆਰ ਹੀ ਨਹੀਂ ਹੋਣੀ ਐਸ ਐਸ ਪੀ ਬਿਆਨ ਦੇਈ ਜਾਂਦਾ ਬਰਨਾਲੇ ਵਾਲਾ ਕਹਿੰਦਾ ਜੀ ਕਹਾਣੀ ਦਾ ਕੋਈ ਪੈਸੇ ਦੀ ਲੱਗਦੀ ਹੈ ਗੱਲ ਨੂੰ ਹੋਰ ਪਾਸੇ ਲਿਜਾਣ ਨੂੰ ਫਿਰਦੇ ਆ ਹਾਲਾਂਕਿ ਸੁਪਰੀਮ ਕੋਰਟ ਦੀਆਂ ਸਖਤ ਅਦਾਇਤਾਂ ਨੇ ਵੀ ਜਿਹੜੀ ਮੁੱਢਲੀ ਜਿਹੜੀ ਫਸਟ ਸੋਡੀ ਐਫ ਆਈ ਆਰ ਆ ਜਿਹੜਾ ਬੰਦਾ ਮਦਈ ਜੀ ਦਾ ਵੀ ਨਾਮ ਲਿਖਾਉਂਦਾ ਨਾ ਲਿਖਣਾ ਪੈਂਦਾ ਉਹ ਅੱਗੇ ਗਾਹ ਤਫਦੀਸ਼ ਜਾ ਕੇ ਪੜਤਾਲ ਜਾ ਕੇ ਕਿਹਨੂੰ ਕੱਢ ਦਿਆ ਕਿਹਨੂੰ ਰੱਖ ਦਿਆ ਅਗਲੀਆਂ ਗੱਲਾਂ ਨੇ ਪਰ ਇਹਦੇ باوجود ਜੇ ਉਹ ਪਰਿਵਾਰ ਲਖਾ ਰਿਹਾ ਮੌਕੇ ਦੇ ਗਵਾਹ ਲਖਾ ਰਹੇ ਆ ਵੀ ਭਾਈ ਐਮ ਐਲ ਏ ਜ਼ਿੰਮੇਵਾਰ ਆ ਉਹ ਐਮ ਐਲ ਏ ਜੀ ਨੇ ਚਾਰ ਪਰਚੇ ਪਹਿਲਾਂ ਤੇ ਕਰਾਏ ਆ ਤਾਂ ਲਿਖ ਕਿਉਂ ਨਹੀਂ ਰਹੇ ਭਾਈ ਤੱਕੀ ਅਸੀਂ ਇੰਨਾ ਬੰਦਿਆਂ ਨੂੰ 120 ਬੀ ਦੇ ਵਿੱਚ ਨਾਮਜਦ ਕਰਾਉਣ ਦੇ ਲਈ ਪਰਸੈਂਟ ਲੋਕ दारू ਨਾਲ ਡੱਕੇ ਹੋਏ ਸੀ ਉਤਮਾਸ਼ਵੀਨ ਹੈ ਜਿਹਨੂੰ ਦੁੱਖ ਹੁੰਦਾ ਉਹ दारूਗੋਣੀ ਸੋਚਦੀਆਂ ਹੁੰਦੀਆਂ ਉਹ ਹਮਦਰਦੀ ਚਾਹੁੰਦਾ ਹੁੰਦਾ ਬੰਦਾ ਪਰ ਮੈਂ ਇੱਥੇ ਆ ਕੇ ਦੇਖਿਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਆਪੋ ਧਾਫੀ 'ਚ ਪਏ ਹੋਏ ਸੀ ਅਸੀਂ ਇਹ ਫਿਰ ਭੁੱਲ ਜੋ ਅਨਸਾਫ ਅਨਸੂਫ ਵਾਲੀਆਂ ਗੱਲਾਂ ਇਹਦਾ ਆਪਣੀ ਵਾਰੀ ਢੀਕੋ ਵੀ ਕਿੱਦੇ ਸਾਡੇ ਵਾਰੀ ਸਾਡੀ ਵਾਰੀ ਹੁੰਦੀ ਹੈ ਸਾਡੇ ਗੋਲੀ ਵੱਜਣੀ ਹੈ ਜਾਂ ਸਾਡੇ ਕਿਸੇ ਧੀ ਪੁੱਤ ਦੇ ਗੋਲੀ ਵੱਜਣੀ ਹੈ ਉਹਦੀ ਵਾਰੀ ਢੀਕ ਕਰਕੇ ਘਰਾਂ ਨੂੰ ਜਾ ਕੇ ਮੜਜੋ ਭੁੱਲ ਜਾ ਇਨਸਾਫ ਨਹੀਂ ਆਏ ਮਿਲਦਾ ਹੁੰਦਾ ਜੇ ਇਨਸਾਫ ਚਾਹੁੰਦੇ ਆ ਤਾਂ ਸਿਰਦ ਹੋਣਾ ਪੈਣਾ ਆਪਣੇ ਕਰਦਾਰਾਂ ਨੂੰ ਅੰਦਰੋਂ ਜਗਾਉਣਾ ਪੈਣਾ ਅੱਜ ਪੰਜਾਬੀਆਂ ਦਾ ਦੁੱਖ ਨਾ ਕਹਿਣਾ ਪੈਂਦਾ ਕਰਦਾਰ ਸਾਡੇ ਮਰ ਗਏ ਆ ਅਸੀਂ ਕੱਲੇ ਗੱਲਾਂ ਵਾਲੇ ਰਹਿ ਗਏ ਕੱਲੇ ਲਿਫਾਫੇ ਆ ਸਾਡੇ ਕੋਲੇ ਕਲੇ ਇਤਿਹਾਸ ਦੇ ਸਿਰ ਤੇ ਢਿੰਗਾ ਮਾਰ ਕੇ ਗੱਲਾਂ ਕਰਦੇ ਸੀ ਬਹੁਤ ਮਹਾਨ ਹੁੰਨੇ ਆ ਅਸੀਂ ਬਹੁਤ ਦਲੇਰ ਆ ਬਹੁਤ ਅਣਖੀ ਆ ਉਹ ਗੱਲਾਂ ਚ ਹੀ ਰਹਿ ਗਿਆ ਕੰਮ ਜਿਹੜਾ ਬੰਦਾ ਲੜਦਾ ਉਹ ਮਾਰਿਆ ਜਾਂਦਾ ਜਿਹੜਾ ਬੰਦਾ ਸਰਕਾਰਾਂ ਦਾ ਮੱਥੇ ਲਾਉਂਦਾ ਜਾਂ ਚੱਕ ਕੇ ਐਨਐਸਐਲ ਲਾ ਕੇ ਜਿਲਾ ਸਿਰ ਦਿੰਦੇ ਆ ਆਪਾਂ ਘਰਜ ਵੜ ਜੰਨੇ ਕੁੰਡੇ ਲਾ ਕੇ ਵੀ ਆਪਾਂ ਕੀ ਲੈਣਾ ਤੇ ਇਸ ਕਰਕੇ ਵਾਰੀ ਸਾਡੀ ਵੀ ਆਉਣਿਆ ਭਲੇਖਾ ਕੋਈ ਮਤ ਪਾਲਿਓ ਮਨ ਦੇ ਵਿੱਚ ਵੀ ਨਹੀਂ ਅਸੀਂ ਤਾਂ ਕੁੰਡੇ ਲਾ ਕੇ ਬੱਜਾਂਗੇ ਸਾਨੂੰ ਕੀ ਹੋਣਾ ਕਿਸੇ ਨਾ ਕਿਸੇ ਰੂਪ ਦੇ ਬੱਚੇ ਅੱਗ ਸੋਡੇ ਘਰਾਂ ਚ ਆਉਣੀ ਆਉਣੀ ਸੋ ਮੇਰੀਆਂ ਦਾ ਬੇਨਤੀਆਂ ਇੰਨੀਆਂ ਆ ਵੀ ਇਹਦੇ ਕੋਈ ਸੰਗਰਸ਼ ਕਮੇਟੀ ਬਣਾ ਕੇ ਅੱਗੇ ਰੂਪਰੇਖਾ ਨੂੰ ਕੀ ਦੇਣੀ ਹੈ ਜੋ ਪਰਿਵਾਰ ਦੀਆਂ ਮੰਗਾਂ ਨੇ ਜੋ ਪਰਿਵਾਰ ਚਾਹੁੰਦਾ ਵੀ ਕੌਣ ਕੌਣ ਬੰਦੇ ਸ਼ਾਮਲ ਹੋਣਾ ਚਾਹੀਦਾ ਮੈਂ ਇੰਨੀ ਬੇਨਤੀ ਸਟੇਜ ਤੋਂ ਜਰੂਰ ਕਰ ਦਿਆਂ ਵੀ ਨਜ਼ਾਇਜ਼ ਇਨਾਂ ਕੋਈ ਲਿਖਾ ਦਿਓ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ ਪਰਿਵਾਰ ਦੇ ਸਾਨ ਮਾਰੇਗੇ ਹੁੰਦੇ ਆ ਆਸੇ-ਬਾਸੇ ਵਾਲੇ ਵੀ ਦੁਸ਼ਮਣੀਆਂ ਕੱਢ ਜਾਂਦੇ ਕਿਡਾਂ ਕੱਢ ਜਾਂਦੇ ਆ ਵੀ ਉਹਦਾ ਨਾਮ ਲਖਾ ਦਿਓ ਇਹਦਾ ਨਾਮ ਲਖਾ ਦਿਓ ਕਿਉਂਕਿ 302 ਕਤਲ ਦਾ ਮੁਕੱਦਮਾ ਨਜਾਇਜ਼ ਲਖਾਇਓ ਨਾ ਜਾਜ ਕੋਈ ਬਖਸ਼ਾ ਨਾ ਜਾਵੇ ਛੱਡਾ ਨਾ ਜਾਵੇ ਉਦ ਲਈ ਸਿੰਘਰਛਾਪਾ ਅਖੀਰ ਤੱਕ ਲੜਦੇ ਰਹਾਂਗੇ ਕਰਾਂਗੇ ਤਾਂ ਜਾ ਕੇ ਮਸਲੇ ਦੇ ਹੱਲ ਹੋਣੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੱਬੂ ਨੇ ਕਿਹਾ ਕਿ ਕਮੇਟੀ ਕਮੇਟੀ ਸਹੀ ਗੱਲ ਆ ਪਿੰਡ ਦੀ ਨਹੀਂ ਹੋਣੀ ਚਾਹੀਦੀ ਇਕੱਲਾ ਪਿੰਡ ਨਹੀਂ ਜਿਹੜੇ ਸੰਘਰਸ਼ੀ ਬੰਦੇ ਆ ਜਥੇਬੰਦੀਆਂ ਚੋਂ ਲੈ ਲਓ ਪਿੰਡ ਦੇ ਬੰਦੇ ਲੈ ਲਓ ਕਿ ਹੋਰ ਬੰਦੇ ਜਿਹਨਾਂ ਦਾ ਸੰਘਰਸ਼ ਦਾ ਤਜਰਬਾ ਹੈ ਉਹ ਬੰਦੇ ਲੈ ਕੇ ਕਮੇਟੀ ਬਣਾਓ ਇਹ ਜ਼ਰੂਰੀ ਆ ਕਮੇਟੀ ਬਿਨਾ ਸੰਘਰਸ਼ ਨਹੀਂ ਲੜਿਆ ਜਾਣਾ ਇਹ ਆ ਜਿਹੜੇ ਲੋਕ ਇਕੱਠੇ ਹੁੰਦੇ ਆ ਅੱਜ ਹੋ ਜਾਣਗੇ ਕੱਲ ਨੂੰ ਨਹੀਂ ਹੋਣੇ ਪਰਸੋਂ ਨਹੀਂ ਹੋਣੇ ਜੇ ਲੰਮਾ ਸੰਘਰਸ਼ ਲੜਨਾ ਹੈ ਲੰਮਾ ਸਮਾਂ ਇੱਥੇ ਬੈਠਣਾ ਜਾਂ ਕਿਤੇ ਹੋਰ ਜਾ ਕੇ ਘਰਾਓ ਕਰਨਾ ਬਹਿਣਾ ਤਾਂ ਫਿਰ ਕਮੇਟੀ ਬਹੁਤ ਜ਼ਰੂਰੀ ਆ ਉਹ ਤੁਸੀਂ ਦੇਖ ਲਓ ਪਿੰਡ ਵਾਲੇ ਫੈਸਲਾ ਕਰ ਲਓ ਕਿਹੜੇ ਕਿਹੜੇ ਬੰਦੇ ਕਿਸ ਤਰੀਕੇ ਨਾਲ ਇਸ ਸੰਘਰਸ਼ ਨੂੰ ਅੱਗੇ ਲੈ ਜਾ ਸਕਦੇ ਆ। ਦੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਿਸਤਾਨ ਦੇ ਲੋਕ ਰਹਿ ਹੋਏ ਨੇ ਉਹ ਅੱਜ ਸਾਹਮਣੇ ਆ ਦੱਸਦਾ ਇਹ ਜਿਹੜੀ ਆਧਿਕਾਰਿਕ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਹੈ। ਇਲੈਕਸ਼ਨ ਹੁੰਦੇ ਆ ਤੇ ਜਿਹੜੀ ਘਟਨਾ ਛੱਡਦਾ ਮੈਂ ਉਸਸੀ ਨੂੰ ਜਾ ਕੇ ਮਿਲਿਆ ਉਹ ਨੂੰ ਘਰੇ ਲੈ ਆ ਕੇ ਤਾਂ ਛੱਡ ਦੋ ਜੀ ਰਾਜ ਕੋ ਜਾਂਦਾ। ਕਿ ਕੋਈ ਗੱਲ ਨਹੀਂ ਸੁਣੀ। ਜਦ ਉਸ ਨੂੰ ਮੋਰੋ मर्ज़ी दूजी मारे त हाणे वीरो जीर हूंदी आहे लागदा वेड़ा डुला बेझांगे धारम बि नवांगे ਸਤੇ ਇੱਕ ਬੰਦੇ ਨਾ ਜਾਵਾਂਗੇ ਉਹ ਜਿਹੜਾ ਆਈਨੀ ਪਪਾਪੂ ਦੀ 50 ਜਾਨੇ ਫੜੋ ਕਿਹੜਾ ਪਸਤੌਲ ਕੱਟੂ ਕੱਟ ਕੇ ਗੋਲੀ ਮਾਰ ਤੋਂ ਉਹਦਾ ਕੀ ਹੈ ਹੰਮ ਹੈ ਭਾਈ ਕਾਨੂੰਨ ਤੋਂ ਬਚ ਕੇ ਕਰਾਂਗੇ ਇਹਨਾਂ ਦਾ ਮੋੜੀ ਉਹਦਾ ਸਤਿਕਾਰ ਹਰੇਕ ਨੀਲੀ ਬਿੱਲੀ ਦੀ ਹਰੇਕ ਕੋਲੇ ਪਸਤੌਲ ਹੈ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਮੇਗਾ ਕੰਨਾਂ ਤੇ ਜਿਉਂ ਬਿਵਾਦ ਚੰਮੀ ਲੈ ਲੈਂਦੇ ਭਾਈ ਸੁਖਵਿੰਦਰ ਸਿੰਘ ਸਟਾਰਟ

ਕੰਦ ਦੇ ਮਾਣੇ ਬਾਣੀ ਬੋਲਣ ਮੈਂ ਨਾ ਕਰੀ ਬੈਠਾ ਦੇ ਬਸ ਤੇ ਕਰਦਾ ਲੋ ਯਾਰ ਬਾਈ ਬਣ ਕੇ ਖਵਾਲੇ ਫੇਰ ਤੋਂ ਚਲੋ ਦਿਮਾਗ ਦੇ ਉੱਤੇ ਉਹੀ ਕਾੜੀ ਸ਼ਾਮ ਨਕਲੀ ਨਈ ਨੀ ਅੱਖਾਂ ਦੇ ਸਾਹਮਣੇ ਆਉਣ ਲੱਗੀ ਅਸੀਂ ਘਰ ਦੇ ਵਿੱਚ ਬੈਠੇ ਆ ਕੋਈ ਕੌਣ ਦੀ ਬਲੀ ਮਾਰ ਦਿੰਦੀ ਹੈ ਕੋਈ ਚਾਹ ਨਹੀਂ ਮੇਰਾ ਜੁਆਕ ਵੀ ਅੱਜ ਜਾਚ ਭੰਗ ਨਾਲ ਹੋਵੇ ਸਿਰਸਰੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸੁਖੰਦਰ ਦੇ ਕਤਲ ਦੀ ਜਾਂਚ ਤੇਰੀ अकेਨੀ ਬਗਲੀ ਜਿਹੜਾ ਮੈਦਮ ਖਲਚਾ ਜਦੋਂ ਤੁਸੀਂ ਇਹ ਕੰਮ ਆ ਕੇ ਖਲੀ ਉਦੋਂ ਬਾਅਦ ਤੁਹਾਡਾ ਮਸਲਾ ਖਤਮ ਤੁਸੀਂ ਕੱਲ੍ਹ ਆਪ ਡਾਕਟਰਾਂ ਦੇ ਘੇਰੇ ਮਾਰਜੂ ਕੇ ਰਹਿ ਜਾਓਗੇ ਕਿਸੇ ਨੂੰ ਤੁਹਾਡੀ ਗੱਲ ਦੀ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਜਾ ਕੇ ਬਹਿ ਜਾ ਮంత్రి 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ ਉਹਨੇ ਇਹ ਵੀ ਕਿਹਾ ਬਜ਼ੁਰਗ ਜੋੜਿਆ ਯਾਰ ਤਰਸਦੇ ਆਦੇ ਉਹਨੇ ਮੰਦਰ ਪਠਾ ਕੇ ਚੜਦਾ ਘਤੀ ਤੇ ਆਦੂ ਸੁਖੀ ਨੇ ਦੁਨੀਆ ਉੱਤੇ ਹੀ ਆਦੀ ਪਾ ਨਹੀਂ ਕੋਈ ਚਰਤ ਨਹੀਂ ਕਰਦਾ ਵੀਰ ਜੀ ਆ ਤਾਂ ਅਸੀਂ ਉਹ ਜੋ ਭੰਡਾ ਲਿਆ ਕੇ ਬਿਠਾਦੇ ਜਿਨ੍ਹਾਂ ਦਾ ਕੰਮ ਸਟੇਜ 'ਤੇ ਕਿਸੇ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਬੇਕੂ ਹੁਣਾ ਕੇ ਸੱਤਾ ਲੈ ਗਏ 100 ਕਿਲੋ 2000 ਕਿਹਾ ਫਿਰ ਲੋਕ ਫਤਹ ਹੰਸਵਾ ਦੇ ਵਿੱਚ ਬੋਲਿਆ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਕਿ ਸਭ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਭੋਲੋਂ ਫਿਰ ਲਖਣ ਦੇ ਬਾਰੇ ਕੁਝ ਹੋਰ ਸਿਸਟਮ ਬਣ ਜਾਂਦਾ ਹੈ ਤੁਸੀਂ ਉਹਨਾਂ ਦੇ ਮਗਰ ਲੱਜਦਾ ਜਦੋਂ ਇੱਕ ਵਾਰ ਐਮਐਲਏ ਬਣਦਾ ਤਾਂ ਦੂਜੀ ਵਾਰ ਤੁਸੀਂ ਐਮਪੀ ਬਣਦਾ ਉਹ ਬਾਈ ਜਿਹੜਾ ਮੇਲੇ ਪੁੱਤ ਦੇ ਕਤਲ ਦੇ ਵਿੱਚ ਦੀ ਜਿਹੜੇ ਬੰਦੇ ਨੇ ਗੱਲ ਲਿਖੀ ਸੀ ਕਿ ਅੱਜ ਮਾਂ ਕੱਢ ਨਹੀਂ ਆਉਗੀ ਉਹਦੇ ਐਫਆਈਆਰ ਵੀ ਹੋਈ ਪਰ ਤੁਹਾਡੇ ਚੁਲੋਂ ਹੈ ਦਿੱਤੇ ਨੇ ਉਹਨੂੰ ਗਿਰਫਤਾਰ ਵੀ ਕਰ ਲਿਆ ਇਹ ਰਿਪੋਰਟੀ ਨੇ ਪਰ ਉਹ ਤੋਂ ਛੱਡਦਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕੋ ਅੰਦਰ ਹੈ ਕਰਕੇ ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ ਪੁਲਿਸ ਛੇੜ ਦੇ ਤੇ ਉਹ ਬੰਦਾ ਬਰੇਸ਼ ਵੀ ਨਿਕਲ ਗਿਆ ਹਾਂ ਪ੍ਰਮਾਤਮਾ ਜਿਹੜਾ ਮਰਜ਼ੀ ਸੰਜਾ ਦੇ ਦੇ ਭਾਵੇਂ ਪੁਲਿਸ ਤੋਂ ਕੋਈ ਅਮੀਦ ਨਾ ਰੱਖੋ ਕਿਉਂਕਿ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਕਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮਾਦ ਨੂੰ ਮਿਲਦਾ ਕੋਨ ਨੂੰ ਗੋਹ ਹੱਦ ਦੁੱਖ ਵੀ ਹੈ ਇਸ ਗੱਲ ਦਾ ਕਿ ਅਸਰੇ ਸੁੰਦੇਣਾ ਬਹੁਤ ਮਾਰੀ ਹੋਈ ਹੈ ਉਹ ਕਿਦੋਂ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਥੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਗੁੱਟਾ ਫੜਨੇ ਲੱਗਿਆ ਜੜ ਕੱਟ ਕੇ ਉਹ ਮਾਰੀ ਪਾਦੇ ਵਾ ਘਰੇ ਮੁੱਢ ਬਾਤ ਦਾ ਬਹਿ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ ਹੁਣ ਤੁਸੀਂ ਮੇਰਾ ਪਿੱਛਲੇ ਹਿਸਟਰੀ ਦਾ ਤੇਜ ਖੋਣ ਕੇ ਦੇਖੋ ਪਿਛਲੇ 10 ਸਾਲਾਂ ਦੇ ਵਿੱਚ ਆਹੀ ਸੌਪੂ ਗਰੁੱਪ ਨੇ ਮੇਰੀ ਸੀ ਭੈਣੇ ਕਿ ਕੀਤੀ ਹੋਈ ਹੈ ਮੈਂ ਤੇ ਇਤਰਾ ਗਾਂਧੀ ਦਾ ਪੁੱਤ ਕਹ ਕੇ ਰਿਹਾ ਹਾਂ ਇਹਨੇ ਉਹ ਮਾਰੀਏ ਤੇ ਉਹ ਤੁਗੜਾ ਹਲ ਕਰਕੇ ਮਾਰਾਂਗੇ ਮੈਂ ਮੰਨਦਾ ਕਿ ਪਲੇਟ ਦਿੱਤੀ ਹੋਗੀ ਫਾਇਲ ਕਰਤੀ ਹੈ ਜੀ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਇਹ ਭਰਾ ਦੀ ਇਹ ਜਮੀਨਾਂ ਆ ਤੇ ਸੋਨੇ ਪਿੰਡ ਦੀ ਖੂਨ ਦੇ ਨਾਲ ਲੱਥਪਥੀ ਹੋਈ ਹੈ ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਗੱਲ ਕਹਿਣਾ ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨਪਾਲ ਬਣਨ ਤੋਂ ਟਾਈਮ ਨਹੀਂ ਲੱਗਣਾ ਅਸੀਂ ਅੱਕੇ ਪਏ ਆ ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਤੇਰਾ ਸਾਡੇ ਕੋਲੇ ਹੰਦ ਕੀ ਰਹਿ ਗਿਆ ਸਾਡੀ ਸੁਣਵਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਵਿੱਚ ਤੁਸੀਂ ਨਹੀਂ ਸਮਝ ਜਾਣ ਦਿੰਦੇ ਚਾਰ ਸੋਰੇ ਢੋਡੇ ਖੁੰਡੇ ਟੋਨੇ ਵੀ ਨਹੀਂ ਫਿਰਦੇ ਜਦ ਆਂ ਬੰਦਾ ਸ਼ਰੀਫ ਬੰਦਾ ਜਾਵੇ ਤਾਂ ਜਾਵੇ ਕਿਸੇ ਸਾਬਕਾ ਸਰਪੰਚ ਦਾ ਬੇਟਾ ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਹਥਿਆਰ ਨਾਲ ਮਾਰਤਾ ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦੋਗੇ ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ ਉਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਹਥਿਆਰ ਲਿਆਇਆ ਇਹਦਾ ਮਤਲਬ ਉਧਿਆਣੇ ਚ ਨਜਾਇਜ਼ ਹਥਿਆਰ ਵੀ बिकਦਾ ਹੈ ਲਾਓ ਐਂਡ ਆਰਡਰ ਦੀ ਸਥਿਤੀ ਕੀ ਹੈ ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ ਐਮਐਲਏ ਦੇ ਖਿਲਾਫ ਬੋਲਦਾ ਸੀ ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ 22 ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ ਅਫੇ ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ ਇਹਨੂੰ ਨਹੱਤਾ ਕਰ ਦਿਆ ਗਿਆ ਤੇ ਇਹਦੇ ਦੇ ਪਰਚੇ ਵੀ ਹੋਏ ਅੱਜ ਉਸ ਦਾ ਕਤਲ ਹੋ ਗਿਆ ਹੈ ਕੱਲ ਜੀ ਖੜੇ ਹੈ ਇਹ ਉਹਦਾ ਭਰਾ ਖੜਾ ਹੈ ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਹਦੇ ਤੋਂ ਮੈਨੂੰ ਖਤਰਾ ਹੈ ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਤੇ ਲਾਹਬ ਸਿੰਘ ਓਗੇ ਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ ਇਹਨਾਂ ਨੇ ਐਮਐਲਏ ਦਾ ਨਾਮ ਲਿਆ ਪੁਲਿਸ ਕਹਿੰਦੀ ਇਹਦਾ ਨਾਮ ਵਿਚਨਾ ਪਾ ਕੇਸ ਕਮਜ਼ੋਰ ਹੋ ਜਾਣਾ ਇਹਨੂੰ ਪਾਉਣ ਨਹੀਂ ਦਿੱਤਾ ਨਾ ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ 120 ਬੀਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ ਇੱਕ ਬਹੁਤ ਹੀ ਜਝਾਰੂ ਆਗੂ ਦਾ ਕਤਲ ਹੋਇਆ ਕੋਈ ਆਮ ਗੱਲ ਨਹੀਂ ਹੈ ਸਰਕਾਰ ਪਹਿਨਾ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ ਫੇਰ ਉਹਨੂੰ ਧਮਕੀ ਦਿੰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋ ਗੋਲੀਆਂ ਚੱਲਦੀਆਂ ਇਸੇ ਤਰ੍ਹਾਂ ਮੁਸੇਵਾਲੇ ਨੂੰ ਨਹੱਤਾ ਕੀਤਾ ਗਿਆ ਸੀ ਉਹਦੀ ਸਿਕਿਉਰਿਟੀ ਲਾ ਲਈ ਗਈ ਸੀ ਉਸੇ ਤਰ੍ਹਾਂ ਇਹਦਾ ਆਸਲਾ ਲੈ ਲਿਆ ਗਿਆ ਤੇ ਨੂੰ ਸਿਕਿਉਰਿਟੀ